ਤਲਵੰਡੀ ਚੌਧਰੀਆਂ ਤੋਂ ਥੋੜ੍ਹੀ ਦੂਰ ਪਿੰਡ ਨੂਰੋਵਾਲ ਵਿਖੇ ਰਾਧਾ ਸੁਆਮੀ ਡੇਰੇ ਦੇ ਨੇੜੇ ਪਰਾਲੀ ਡੰਪ ਕੀਤੀ ਹੋਈ ਸੀ, ਜਿਸ ਨੂੰ ਅਚਾਨਕ ਅੱਗ ਲੱਗੀ ਗਈ। ਥਾਣਾ ਤਲਵੰਡੀ ਚੌਧਰੀਆਂ ਵਿਖੇ ਇਤਲਾਹ ਕਰਨ ਤੇ ਥਾਣਾ ਮੁਖੀ ਇੰਸਪੈਕਟਰ ਅਨਿਲ ਕੁਮਾਰ ਪੁਲਿਸ ਪਾਰਟੀ ਸਮੇਤ ਮੌਕੇ ਪੁੱਜੇ ਅਤੇ ਕਾਰਵਾਈ ਕਰਦੇ ਹੋਏ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਮਹਿਕਮੇ ਨਾਲ ਤਾਲਮੇਲ ਕਰਕੇ ਫੌਰਨ ਅੱਗ ਬੁਝਾਊ ਯੰਤਰ ਦਾ ਪ੍ਰਬੰਧ ਕੀਤਾ। ਖਬਰ ਲਿਖੇ ਜਾਣ ਤੱਕ ਭਿਆਨਕ ਅੱਗ ਲੱਗੀ ਹੋਈ ਸੀ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਤੇ ਕਾਬੂ ਪਾਉਣ ਲਈ ਜਦੋਜਹਿਦ ਕਰ ਰਹੀਆਂ ਸਨ। ਪਿੰਡ ਨੂਰੋਵਾਲ ਦੇ ਬਲਵਿੰਦਰ ਸਿੰਘ ਅਤੇ ਹੋਰ ਆਗੂਆਂ ਨੇ ਦੱਸਿਆ ਕਿ ਪਿਛਲੇ ਬੀਤੇ ਸਾਲ ਵੀ ਇਨ੍ਹਾਂ ਦਿਨਾਂ ਵਿੱਚ ਡੰਪਾਂ ਨੂੰ ਅੱਗ ਲੱਗ ਗਈ ਸੀ ਅਤੇ ਪ੍ਰਸ਼ਾਸਨ ਵੱਲੋਂ ਸਾਡੇ ਪਿੰਡ ਨੂੰ ਰੈੱਡ ਅਲਰਟ ਕਰ ਦਿੱਤਾ ਸੀ। ਉਹਨਾਂ ਦੱਸਿਆ ਕਿ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਸਾਨੂੰ ਪਰਾਲੀ ਨੂੰ ਅੱਗ ਲੱਗਣ ਤੋਂ ਰੋਕਿਆ ਜਾਂਦਾ ਹੈ। ਸਾਡੇ ਪਿੰਡ ਨੂਰੋਵਾਲ ਅਤੇ ਹੋਰ ਨਾਲ ਲੱਗਦੇ ਤਿੰਨ ਚਾਰ ਪਿੰਡਾਂ ਦੀ ਪਰਾਲੀ ਇਸ ਡੰਪ ਵਿੱਚ ਸੜ ਗਈ ਹੈ। ਉਹਨਾਂ ਦੱਸਿਆ ਕਿ ਸਾਡੇ ਪਿੰਡਾਂ ਵਿੱਚ ਪਿਛਲੇ ਦਿਨੀ ਵੀ ਉੱਚ ਅਧਿਕਾਰੀ ਆਏ ਸਨ, ਸਾਨੂੰ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਉਣ ਲਈ ਕਿਹਾ ਸੀ, ਪਰ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਫਿਰ ਅੱਗ ਲੱਗੀ ਹੈ। ਸੜ ਚੁੱਕੀ ਪਰਾਲੀ ਦੀ ਸਵਾਹ ਵੀ ਸਾਡੇ ਪਿੰਡਾਂ ਵਿੱਚ ਆ ਜਾਂਦੀ ਹੈ। ਉਹਨਾਂ ਕਿਹਾ ਕਿ ਸਾਨੂੰ ਇਸ ਡੰਪ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਗਈ ਕਿ ਇਸ ਡੰਪ ਨੂੰ ਇੱਥੋਂ ਚੁਕਵਾਇਆ ਜਾਵੇ। ਡੰਪ ਮਾਲਕ ਨਾਲ ਗੱਲਬਾਤ ਦੌਰਾਨ ਉਸਨੇ ਕੋਈ ਵੀ ਪੁਖਤਾ ਜਵਾਬ ਨਹੀਂ ਦਿੱਤਾ। ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਡੰਪ ਲਗਾਉਣ ਵਾਲਿਆਂ ਤੇ ਸ਼ਰਤਾਂ ਲਗਵਾਵੇ, ਜੇਕਰ ਉਹ ਆਪਣੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ ਤਾਂ ਉਸ ਨੂੰ ਪਰਾਲੀ ਦਾ ਡੰਪ ਕਰਵਾਉਣ ਦੀ ਇਜਾਜ਼ਤ ਨਾ ਦਿੱਤੀ ਜਾਵੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਭਾਜੀ?
ਬਲਵਿੰਦਰ ਸਿੰਘ ਜੀ।
ਪਿੰਡ?
ਪਿੰਡ ਨੂਰੋਵਾਲ ਜੀ।
ਅੱਜ ਪਿੰਡ ਨੂਰੋਵਾਲ ਜਿਹੜੇ ਪਰਾਲੀ ਦੀਆਂ ਗੱਠਾਂ ਲਾਈਆਂ ਸੀ, ਉਹਨਾਂ ਨੂੰ ਅੱਗ ਲੱਗੀ ਪਈ ਆ। ਤੁਸੀਂ ਇਸ ਟੌਪਿਕ ਤੇ ਕੀ ਕਹਿਣਾ ਚਾਹੁੰਦੇ ਹੋ? ਇੱਕ ਪਾਸੇ ਸਰਕਾਰ ਸਾਡੀ ਕਹਿੰਦੀ ਆ ਕਿ ਅੱਗ ਨਾ ਲਾਓ, ਪਰ ਇਸ ਵੇਲੇ ਅੱਗ ਤੜਾ ਤੜ, ਪਿਛਲੀ ਵਾਰ ਵੀ ਲੱਗ ਗਈ ਸੀ ਅੱਗ ਤੇ ਇਸ ਵਾਰੀ ਵੀ ਅੱਗ ਲੱਗੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ?
ਇਹ ਤਕਰੀਬਨ ਅੱਗ ਜਿਹੜੀ ਆ ਜੀ ਕੋਈ ਪੌ- ਪੌਣੇ ਕੁ ਅੱਠ ਵਜੇ ਦੇ ਕਰੀਬ ਲੱਗੀ ਆ।
ਅੱਛਾ ਜੀ।
ਇਹ ਸਾਨੂੰ ਇੱਧਰ ਸਾਹਮਣੇ ਡੇਰਿਆਂ ਤੋਂ ਪਤਾ ਲੱਗਾ ਵੀ ਬਾਹਰ ਇੱਥੇ ਅੱਗ ਲੱਗੀ ਹੋਈ ਆ ਤੇ ਤਕਰੀਬਨ ਸਾਨੂੰ ਸਰਕਾਰ ਡੱਕ ਰਹੀ ਆ, ਪਰ ਸਾਡੇ ਹਿਸਾਬ ਦੇ ਨਾਲ ਤੇ ਸਾਡੇ ਦੋ ਤਿੰਨਾਂ ਪਿੰਡਾਂ ਦੀ ਪਰਾਲੀ ਜਿਹੜੀ ਇੱਕ ਢੇਰ 'ਚ ਸੜ ਗਈ ਆ।
ਪਿਛਲੀ ਵਾਰੀ ਵੀ ਅੱਗ ਲੱਗ ਗਈ।
ਪਿਛਲੀ ਵਾਰੀ ਤੇ ਸਾਰੀ ਇੱਥੇ ਬਹੁਤ ਚਾਰ ਪੰਜ ਢੇਰ ਸੜੇ ਸੀ, ਉਹ ਤਾਂ ਐਸ ਏਰੀਆ ਦੀ ਪਰਾਲੀ ਸਾਰੀ ਇੱਥੇ ਦੀ ਇੱਥੇ ਸੜ ਗਈ ਸੀ ਡੰਪ ਹੋ ਕੇ।
ਪਤਾ ਲੱਗਾ ਕਿ ਪਿਛਲੀ ਵਾਰੀ ਵੀ ਜਦੋਂ ਅ, ਡੰਪ ਨੂੰ ਅੱਗ ਲੱਗੀ ਸੀ, ਇਹਨਾਂ ਅ, ਗੱਠਾਂ ਨੂੰ ਅੱਗ ਲੱਗੀ ਸੀਗੀ ਤੇ ਜਿਹੜਾ ਐਸਡੀਐਮ ਸਾਹਿਬ ਜਾਂ ਕੋਈ ਵੀ ਅ, ਉੱਚ ਅਧਿਕਾਰੀ ਆਏ ਸੀਗੇ, ਉਹ ਕਹਿੰਦੇ ਕਿ ਪਿੰਡ ਨੂਰੋਵਾਲ ਸਾਨੂੰ ਸ਼ੋਅ ਹੋ ਰਹੀ ਆ ਵਾ, ਸੈਟਲਾਈਟ ਰਾਹੀਂ ਸ਼ੋਅ ਹੋ ਰਿਹਾ ਕਿ ਇਸ ਪਿੰਡ ਵਿੱਚ ਅੱਗ ਲੱਗੀ ਹੈ।
ਹਾਂਜੀ।
ਤੁਹਾਨੂੰ ਉਹ ਤੁਸੀਂ ਉਹਨੂੰ ਕਿੱਦਾਂ ਦੇਖਦੇ ਆ?
ਉਹ ਸਾਡੇ ਕੋਲ ਐਕਟਿੰਗ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਆਏ ਸੀ, ਉਹ ਸਾਨੂੰ ਅੱਗ ਬਾਰੇ ਸੁਚੇਤ ਕਰਦੇ ਸੀ ਵੀ ਤੁਸੀਂ ਇੱਥੇ ਖੇਤਾਂ ਦੇ ਵਿੱਚ ਅੱਗ ਨਹੀਂ ਲਗਾਉਣੀ। ਅਸੀਂ ਉਹਨਾਂ ਨੂੰ ਦੱਸਿਆ ਜੀ ਅਸੀਂ ਖੇਤਾਂ ਦੇ ਵਿੱਚ ਨਹੀਂ ਲਗਾਈ, ਪਰ ਸਾਡੇ ਜਿਹੜੇ ਖੇਤਾਂ ਦੇ ਵਿੱਚੋਂ ਇਕੱਠੀ ਕੀਤੀ ਡੰਪ ਕੀਤੇ ਆ ਨਾ, ਉਹਨੇ ਹੀ ਸਾਨੂੰ ਰੈੱਡ ਅਲਰਟ ਕੀਤਾ ਹੋਇਆ ਵਾ ਪਰੋਂ ਦਾ ਹੀ।
ਪਰੂ ਵੀ ਕੀਤਾ ਸੀ ਤੇ ਐਤਕੀਂ ਦੁਬਾਰਾ ਫੇਰ ਉਸੇ ਕੰਮ 'ਚ ਹੀ ਫੇਰ ਅਸੀਂ ਆ ਗਏ। ਸਾਡੀ ਇਹ ਜਿਹੜੀ ਪਰਾਲੀ ਇੱਥੇ ਹੀ ਇਕੱਠੀ ਕਰਕੇ ਇੱਥੇ ਹੀ ਸਾੜੀ ਸੜੀ ਸੜ ਗਈ ਆ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਤੇ ਸਾਡੇ ਪਿੰਡ ਦੇ ਵਿੱਚ ਤੇ ਐਤਕੀਂ ਵੀ ਇਹੋ ਕੰਮ ਹੀ ਰਹਿਣਾ ਜੀ, ਹਫ਼ਤਾ ਭਰ ਅੱਗ ਇਹੋ ਚੱਲਣੀ ਆ ਤੇ ਅਸੀਂ ਰੈੱਡ ਅਲਰਟ ਤੇ ਰਹਿਣਾ। ਉਦਾਂ ਅੱਗ ਉੱਦਾਂ ਅੱਗ ਕੋਈ ਨਹੀਂ ਲਾਉਂਦਾ ਜੀ, ਹਜੇ ਤੱਕ ਕੋਈ ਪ੍ਰਸ਼ਾਸਨ ਨਹੀਂ ਪਹੁੰਚਾ।
ਪ੍ਰਸ਼ਾਸਨ ਕੋਲੋਂ ਕੀ ਮੰਗ?
ਇੱਕ ਫਾਇਰ ਬ੍ਰਿਗੇਡ ਸਾਡੇ ਕੋਲ ਆਈ ਆ।
ਨਹੀਂ, ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਤੁਸੀਂ ਇਹ ਪਰਾਲੀ ਬਾਰੇ?
ਅਸੀਂ ਕਹਿੰਦੇ ਹਾਂ ਜੀ ਪ੍ਰਸ਼ਾਸਨ ਇੱਥੋਂ ਇਹਦਾ ਡੰਪ ਚੁਕਾਇਆ ਜਾਵੇ ਕਿ ਸਾਡੇ ਪਿੰਡ ਨੂੰ ਵੀ ਕਿਸੇ ਵੇਲੇ ਹਵਾ ਆਉਣ ਤੇ ਨੁਕਸਾਨ ਹੋ ਸਕਦਾ।
ਜਦੋਂ ਇਹ ਪਰ- ਤੁਹਾਡੀ ਇਹ, ਅ, ਪਰਾਲੀ ਬਲ ਜਾਂਦੀ ਆ ਤੇ ਉਦੋਂ ਪਿੰਡ ਨੂੰ ਕੋਈ ਨੁਕਸਾਨ ਨਹੀਂ ਪਹੁੰਚਦਾ ਜਿੱਦਾਂ ਇਹਦੀਆਂ ਇਹ ਹ-
ਜੋ ਕਚਰਾ ਸਵਾਹ ਵਾ ਜੀ ਸਾਰੀ ਪਿੰਡਾਂ 'ਚ ਹੀ ਆਉਂਦੀ ਆ ਸਾਡੇ ਇੱਥੇ।
ਠੀਕ ਹੈ ਜੀ।
ਇਹ ਬਿਲਕੁਲ ਇੱਕ ਕਿੱਲੇ ਤੋਂ ਦੂਰ ਆ ਬਸ, ਪਿੰਡ ਤੋਂ ਇੱਕ ਡੇਢ ਕਿੱਲਾ ਦੂਰ ਆ।
ਠੀਕ ਹੈ ਜੀ।
ਜਦੋਂ ਵੀ ਹਵਾ ਆਉਂਦੀ ਆ ਸਾਰੀ ਜਿਹੜੀ ਸਵਾਹ ਵਾ ਸਾਰੇ ਪਿੰਡਾਂ 'ਚ, ਸਾਰੇ ਘਰਾਂ ਦੇ ਵਿੱਚ, ਜਿੱਥੇ ਕਿਤੇ ਨਹੀਂ ਵੀ ਜਾਣੀ ਉੱਥੇ ਵੀ ਹਵਾ ਦੇ ਨਾਲ ਇਹ ਜਾ ਕੇ ਪਹੁੰਚ ਜਾਂਦੀ ਆ।
ਠੀਕ ਹੈ। ਭਾਜੀ, ਕੀ ਗੱਲ ਹੋ ਗਈ ਹੈ ਤੇ ਪਰਾਲੀ ਨੂੰ ਅੱਗ ਲੱਗ ਗਈ ਹੈ?
ਇਹ ਤਾਂ ਬਾਈ ਜੀ ਅਸੀਂ ਤਾਂ ਮੁਕਤਸਰ ਤੋਂ ਬਿਲੋਂਗ ਕਰਦੇ ਹਾਂ ਤੇ ਇਹ ਤਾਂ ਅਸੀਂ ਤਾਂ ਆਪਦੇ ਏਰੀਏ 'ਚ ਉੱਥੇ ਜਾ ਕੇ ਸੀਜ਼ਨਲ ਦਾ ਕੰਮ ਕਰੀ ਜਾਂਦੇ, ਇੱਥੇ ਕਰਕੇ ਚਲੇ ਗਏ ਸੀ ਤੇ ਸਾਨੂੰ ਬਾਅਦ 'ਚ ਫੋਨ ਗਿਆ ਵੀ ਐਂ ਕਰਕੇ ਉੱਥੇ ਗੱਠਾਂ ਨੂੰ ਅੱਗ ਲੱਗੀ ਹੈ। ਇਹ ਅਸੀਂ ਇਹਨਾਂ ਬਾਈ ਹਰਿਆਂ ਕੋਲੇ ਆਉਣੇ ਨੇ ਇੱਥੇ ਤੇ ਅਸੀਂ ਇਹਨਾਂ ਨੂੰ ਫੋਨ ਕਰਿਆ, ਇਹਨਾਂ ਨੇ ਜਦੋਂ ਆ ਕੇ ਦੇਖਿਆ ਇੱਥੇ ਦੋ ਸਟੈਕਾਂ ਨੂੰ ਅੱਗ ਲੱਗੀ ਹੋਈ ਸੀ।
ਲਗਭਗ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਲਗਭਗ ਚਾਰ ਤੋਂ ਪੰਜ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਤੇ ਕਿੱਦਾਂ ਮਹਿਸੂਸ ਕਰਦੇ, ਕਿੱਦਾਂ ਅੱਗ ਲੱਗੀ ਹੋਈ ਤੇ ਕੋਈ ਆਈਡੀਆ ਆਇਆ ਤੁਹਾਨੂੰ?
ਮਹਿਸੂਸ ਤਾਂ ਵੀਰੇ ਇਹਦਾ ਤਾਂ ਇਹ ਹੈ ਵੀ ਜਿਹੜੇ ਹਿਸਾਬ ਨਾਲ ਦੇਖੀ ਇਹਨਾਂ ਨੇ ਆ ਕੇ ਦੋਨਾਂ ਸਾਈਡਾਂ ਤੋਂ ਲੱਗੀ ਸੀ, ਉਸ ਹਿਸਾਬ ਨਾਲ ਤਾਂ ਸ਼ਰਾਰਤ ਹੈ, ਉਸ ਹਿਸਾਬ ਨਾਲ ਸ਼ਰਾਰਤ ਲੱਗਦੀ ਹੈ ਸਾਨੂੰ ਤਾਂ।
ਠੀਕ ਆ ਬਾਈ ਜੀ, ਨਾਲ ਹੁਣ ਦਵਾਈਆਂ ਨਾਲ ਸਾਰਾ ਜਿਹੜੇ ਅਸਲ ਲੈਣਾ ਤੇ ਕੱਲ ਵੀ ਤੁਹਾਡੀ ਇੱਕ ਟਰਾਲੀ ਜਲ ਗਈ ਇੱਥੇ ਨਾ?
ਹਾਂਜੀ ਹਾਂਜੀ। ਹਾਂ, ਉਹ ਕਿਸੇ ਹੋਰ ਦੀ ਹੋਊਗੀ ਜੀ।
ਚਲੋ ਮਤਲਬ ਜਿਹੜੀ ਪਰਾਲੀ ਦੀ ਗੱਲ ਕਰਦੇ ਇੱਕ ਇੱਕ ਕਿਸਾਨ ਇੱਕ ਮੱਲਾ ਵੀ ਮੱਲਾ ਅੱਗ ਲਾਉਂਦਾ ਨਾ, ਉੱਤੇ ਪਰਚਾ ਹੁੰਦਾ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਹਜ਼ਾਰਾਂ ਏਕੜ ਦੀ ਮਤਲਬ ਇੱਥੇ ਲੈ ਕੇ ਬੈਠੋ, ਤੁਹਾਡੇ ਪਰਚਾ ਹੋਣਾ ਬਣਦਾ ਕਿ ਨਹੀਂ ਬਣਦਾ?
ਸਾਡੇ ਤੇ ਕਾਹਦਾ ਪਰਚਾ ਹੋਣਾ ਬੰਦਾ ਬਈ ਇਹ?
ਨਹੀਂ ਯਾਰ, ਦੇਖੋ ਮਤਲਬ ਜਿਹੜੀ ਇੱਕ ਕਿਸਾਨ ਨਾ ਇੱਕ ਮਤਲਬ ਕਨਾਲ ਨੂੰ ਵੀ ਅੱਗ ਲਾਉਂਦਾ ਨਾ ਭਾਜੀ, ਉੱਤੇ ਪਰਚਾ ਹੁੰਦਾ।
ਹਾਂ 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 ਉਹਦੇ ਹੁੰਦਾ।
ਤੁਸੀਂ ਹਜ਼ਾਰਾਂ ਏਕੜ ਮਤਲਬ ਲੈ ਕੇ ਲੈ ਕੇ ਬੈਠੇ ਹੋ, ਇਕੱਠੀ ਕਰਕੇ ਬੈਠੇ ਹੋ ਨਾ,
ਤੇ ਅਸੀਂ ਕਿੰਨਾ ਖਰਚਾ ਕਰਕੇ ਸਰਕਾਰ ਦੀ ਸਪੋਰਟ ਕਰੀ ਸੀ ਇਹ? ਅਸੀਂ ਜਿਹੜਾ ਇਹ ਡੀਜ਼ਲ ਧਾਗੇ ਨਾਲ ਮੱਚ ਕੇ ਫ੍ਰੀ ਇਹ ਵੀ ਇੱਥੇ ਆਈ ਹੈ ਨਾ, ਵੈਸੇ ਤਾਂ ਨਹੀਂ ਆਈ ਨਾ। ਤੇ ਅਸੀਂ ਕਿੰਨੀ ਇਹ ਇਹਦੀ ਅਸੀਂ ਸਰਕਾਰੀ ਸਪੋਰਟ ਕਰੀਏ ਕਿ ਅੱਗ ਲਵਾਈ ਅਸੀਂ ਇਹ?
ਉਹਨੂੰ ਪੁੱਛੋ ਕਿ ਕੀ ਗੱਲ ਵੀ ਹੋਈ।
ਉਹ ਸਿਕਿਉਰਿਟੀ ਵਾਲਾ ਇੱਥੋਂ ਰੋਟੀ ਖਾਣ ਗਿਆ, ਪਰਲੇ ਡੰਪ ਤੇ ਬੈਠਾ ਹੈ।
ਪਰ ਇਵੇਂ ਤਾਂ ਨਹੀਂ ਹੁੰਦਾ ਵੀ ਆਪ ਸਿਆਣੇ ਹੈਗੇ, ਵੀ ਆਪ ਸਿਆਣੇ ਹੈਗੇ, ਇਵੇਂ ਤਾਂ ਨਹੀਂ ਹੁੰਦਾ।
ਹਾਂਜੀ। ਹੋਰ ਕਿਵੇਂ ਹੁੰਦਾ ਫਿਰ ਤੁਸੀਂ ਦੱਸ ਦਿਓ ਬਈ।
ਮਾੜਾ ਮੋਟਾ ਜਾਣਾ ਪੈਂਦਾ ਹੁਣ, ਪੱਕਾ ਤਾਂ ਬੰਦਾ ਚੌਵੀ ਘੰਟੇ ਰਹਿ ਨਹੀਂ ਸਕਦਾ ਜੀ।
ਸਰ ਅੱਗ ਚਲੋ ਮੰਨ ਲਈਏ ਠੀਕ ਹੈ, ਦੁਸਹਿਰਾ ਸੀ, ਦੀਵਾਲੀ ਸੀ, ਅੱਗ ਲੱਗੀ ਹੈ ਨਾ, ਠੀਕ ਹੈ ਜੀ, ਪਰ ਆਪਾਂ ਹਰ ਵਾਰ ਅੱਗ ਲੱਗਦੀ ਹੈ, ਠੀਕ ਹੈ ਨਾ।
ਹਾਂਜੀ ਹਾਂਜੀ।
ਮੈਂ ਬਾਰ-ਬਾਰ ਉਹੀ ਉਸੇ ਗੱਲ ਤੇ ਆਵਾਂਗਾ, ਇੱਕ ਕਿਸਾਨ ਇੱਕ ਮੱਲਾ ਮੱਲੇ ਨੂੰ ਅੱਗ ਲਾਉਂਦਾ ਨਾ, ਉੱਤੇ ਪਰਚਾ ਹੁੰਦਾ।
ਹਾਂ ਹਾਂ।
ਤੁਸੀਂ ਹਜ਼ਾਰਾਂ ਏਕੜ ਦੇ ਉੱਤੇ ਲਾ ਕੇ ਬੈਠੇ ਹੋ,
ਹਾਂਜੀ।
ਤੁਸੀਂ ਸਾਫ਼-ਸਾਫ਼ ਦੱਸੋ ਨਾ।
ਨਹੀਂ, ਤੁਸੀਂ ਮੈਨੂੰ ਬਾਈ ਮੇਰੀ ਗੱਲ ਸੁਣੀ ਵੈਸੇ ਆ ਫੜੀ ਮੜਾ।
ਤੁਹਾਡਾ ਸਵਾਲ
ਬੰਦ ਨਹੀਂ ਕਰਨਾ ਇਹਨੂੰ।
ਨਹੀਂ, ਤੂੰ ਬੰਦ ਤਾਂ ਕਰ ਇੱਕ ਮਿੰਟ।
ਸਰ ਬੰਦ ਨਹੀਂ ਸਰ, ਬੰਦ ਨਹੀਂ ਬੰਦ ਨਹੀਂ ਕਰਨਾ ਇਹਨੂੰ।
ਉਹ ਭਰਾ ਮੇਰੇ, ਸਾਨੂੰ ਐਂ ਤਾਂ ਤੇਰਾ ਮਕਸਦ ਕੀ ਹੈ ਕਹਿਣ ਦਾ? ਸਾਨੂੰ
ਸਵਾਲ ਕੀ ਪੁੱਛਣਾ
ਸਰ, ਮੇਰਾ ਮਕਸਦ ਉਹੀ ਹੈ ਜੋ ਮੈਂ ਕਹਿੰਦਾ ਪਿਆ।
ਆਹ ਗੱਲ ਦੱਸ ਹਾਂ।
ਕੀ ਕਹਿਣਾ?
ਇੱਕ ਕਿਸਾਨ ਕਹਿੰਦਾ, ਇੱਕ ਕਿਸਾਨ
ਜਿੱਲਾ ਬਣਾਉਣ ਦੇ ਵਿੱਚ ਹਰਾ ਵੀ ਝੂਠ ਬਣਵਾਉਂਦੇ ਲੋਕ।
ਲੈ।
ਉਹ ਨਹੀਂ ਨਹੀਂ ਵੀਰੇ, ਇੱਥੇ ਤੇ ਇੰਨੀ ਸੁਕਾ ਕੇ ਲਾਈ ਹੈ ਨਾ।
ਸਰ, ਇੱਕ ਕਿਸਾਨ ਸਰ ਇੱਧਰ ਸਰ ਇੱਧਰ ਧਿਆਨ ਦਿਓ। ਇੱਕ ਕਿਸਾਨ ਨਾ ਇੱਕ ਕਨਾਲ ਨੂੰ ਅੱਗ ਲਾਉਣਾ ਨਾ, ਉੱਤੇ ਪਰਚਾ ਹੁੰਦਾ।
ਹੁੰਦਾ ਹੈ।
ਬਾਈ ਜੀ, ਸਾਡਾ ਮਕਸਦ ਸਾਡਾ ਮਕਸਦ
ਤੁਸੀਂ ਹਜ਼ਾਰਾਂ ਏਕੜ ਕਿਤੇ ਇਕੱਠੇ ਕਰਕੇ ਬੈਠੇ ਹੋ।
ਅਸੀਂ ਇਹ ਫ੍ਰੀ ਚ ਕਰਿਆ ਬਾਈ, ਤੂੰ ਇਹਨੂੰ ਬੰਦ ਕਰ ਪਹਿਲਾਂ ਇੱਕ ਮਿੰਟ, ਆਪਾਂ ਵੈਸੇ ਗੱਲ ਕਰਦੇ ਆਂ।
ਬੰਦ ਕਰਨ ਵਾਲੀ ਕਿਹੜੀ ਗੱਲ ਹੈ?
ਨਹੀਂ, ਉਹਦੇ ਚ ਕੀ ਆ, ਅਸੀਂ ਇਹ ਫ੍ਰੀ ਚ ਕਰਿਆ, ਅਸੀਂ ਕਿੰਨਾ ਖਰਚਾ ਕਰਿਆ, ਸਾਡਾ ਕਿੰਨਾ ਨੁਕਸਾਨ ਹੋ ਗਿਆ, ਅਸੀਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ।
ਪੁੱਠਾ ਸਵਾਲ ਆ।
ਤੁਹਾਡੇ ਤੁਹਾਡੇ ਨਾਲ ਸਾਡੀ ਹਮਦਰਦੀ ਹੈਗੀ।
ਹਾਂ ਹਾਂ
ਬਟ ਸਾਡੇ ਕਹਿਣ ਦਾ ਭਾਵ ਸਰ, ਹਰ ਵਾਰ ਅੱਗ ਲੱਗਦੀ ਇੱਥੇ।
ਤੇ ਲੱਗਦੀ ਆ, ਹਾਂ, ਤੇਰੀ ਗੱਲ ਸਹੀ ਹੈ।
ਉਹਨਾਂ ਦਾ ਨੁਕਸਾਨ ਹੀ ਹੁੰਦਾ।
ਉਹ ਤੇ ਉਹ ਚ ਸਾਡਾ ਨੁਕਸਾਨ ਹੈ।
ਸਾਡਾ ਨੁਕਸਾਨ
ਸਾਡੀਆਂ ਪਿਛਲੀ ਵਾਰ ਇਕੱਤੀ ਲੱਖ ਦੀਆਂ ਗੱਠਾਂ ਮਾਤੀਆਂ, ਸਾਨੂੰ ਸਰਕਾਰ ਨੇ ਜਾਂ ਸਾਨੂੰ ਕਿਸੇ ਨੇ ਕੀ ਸਪੋਰਟ ਕਰਤੀ
ਜੇ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਸਾਡਾ ਇੰਸ਼ੋਰੈਂਸ ਹੈ ਜਾਂ ਇੰਸ਼ੋਰੈਂਸ ਮਾਰੇ ਅਸੀਂ ਇਹ ਕੰਮ ਕਰਦੇ ਆ, ਸਾਡਾ ਡੱਕਾ ਨਹੀਂ, ਸਾਨੂੰ ਇੱਕ ਰੁਪਿਆ ਨਹੀਂ ਦਿੰਦਾ।
ਮੇਰਾ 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 ਕੰਮ ਨਹੀਂ ਹੈਗਾ।
ਹਾਂ ਹਾਂ
ਤੇ ਫਿਰ ਤੁਹਾਡਾ ਕਹਿਣ ਦਾ ਜਿਹੜਾ ਮਕਸਦ ਹੈ ਤੁਸੀਂ
ਸਰ, ਉਹ ਤਾਂ ਮੇਰਾ ਮੇਰਾ ਕੰਮ ਨਹੀਂ, ਉਹ ਤਾਂ ਪ੍ਰਸ਼ਾਸਨ ਦਾ ਕੰਮ ਹੈਗਾ ਜੀ।
ਤੁਹਾਡਾ ਮੇਨ ਸਵਾਲ ਇਹੀ ਹੈ ਵੀ ਤੁਸੀਂ
ਹਾਂਜੀ, ਅਹ ਜਿਹੜੇ ਇਸ ਵੇਲੇ ਸਵਾਲ ਕੀਤੇ ਜਾਂਦੇ ਆ ਕਿ ਇਹਨਾਂ ਨੇ ਹਰ ਵਾਰ ਗੱਠਾਂ ਨੂੰ ਅੱਗ ਲੱਗਦੀ ਆ ਔਰ ਹਜ਼ਾਰਾਂ ਏਕੜ ਜਿਹੜੀ ਇੱਥੇ ਪਰਾਲੀ ਇਕੱਠੀ ਕੀਤੀ ਜਾਂਦੀ ਆ, ਪਰ ਪ- ਪ- ਪਰਾਲੀ ਇਕੱਠੀ ਕਰਨ ਦੇ ਬਾਵਜੂਦ ਵੀ ਇੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ। ਸਾਡੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹੋ ਜਿਹਾ ਹਾਦਸੇ ਨਹੀਂ ਵਾਪਰਨੇ ਚਾਹੀਦੇ, ਜਿਸ ਤਰ੍ਹਾਂ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਵਾ। ਇਹ ਇਹ ਜਿਹੜੇ ਜਿਹੜੇ ਪ- ਗ- ਗ- ਡੰਪ ਜਿਹੜੇ ਕਰਦੇ ਆ, ਇਹਨਾਂ ਨੂੰ ਸਿਕਿਉਰਿਟੀ ਗਾਰਡ ਹੋਣੇ ਚਾਹੀਦੇ ਇਹਨਾਂ ਦੇ ਇੱਥੇ, ਜਾਂ ਜਾਂ ਪ- ਸ- ਸਰਕਾਰ ਆਪਣੇ ਪ੍ਰਬੰਧ ਕਰੇ ਤਾਂ ਜੋ ਇਹੋ ਜਿਹੇ ਹਾਦਸੇ ਵਾਰ ਨਾ ਵਾਪਰਨ ਔਰ ਜਿਹੜੀਆਂ ਪਰਾਲੀਆਂ ਦੀਆਂ ਗੱਠਾਂ ਨਾ ਸੜਨ।
ਅਸੀਂ ਛੇ ਪੰਜ ਕਰੋੜ ਰੁਪਏ ਦਾ ਸਮਾਨ ਆ ਸਾਡਾ, ਜਿਹਦੀਆਂ ਅਸੀਂ ਕਿਸ਼ਤਾਂ ਭਰਦੇ ਹਾਂ, ਸਵਾ ਕਰੋੜ ਰੁਪਏ ਕਿਸ਼ਤ ਆਉਂਦੀ ਜਿਹੜੀ।
ਅਸੀਂ ਦੋ ਸੌ ਕਿਲੋਮੀਟਰ
ਅਸੀਂ ਇੱਕ ਇੱਕ ਇਕੱਠਾ ਕਰਦੇ ਜਿਹੜਾ ਤੁਹਾਡੇ ਤੋਂ ਬਈ ਇਕੱਠਾ ਕਰਦੇ ਆ, ਇਹ ਇਹ ਅੱਗ ਲਾਉਣ ਨੂੰ ਇਕੱਠਾ ਕਰਦੇ ਆ ਇੱਥੇ।
ਨੁਕਸਾਨ ਹੀ ਹੈ।
ਡੇਢ ਮਹੀਨੇ ਦੋ ਮਹੀਨੇ ਪਹਿਲਾਂ ਆ ਕੇ ਬਹਿ ਜਾਂਦੇ ਇੱਥੇ।
ਸੋ ਇਹਨਾਂ ਨੂੰ ਪੁੱਛਿਆ ਗਿਆ ਵਾ, ਪਰ ਕੋਈ ਪੁਖਤਾ ਇਹਨਾਂ ਨੇ ਸਾਨੂੰ ਪ੍ਰੂਫ ਨਹੀਂ ਦਿੱਤਾ, ਕੋਈ ਸਬੂਤ ਨਹੀਂ ਦਿੱਤਾ, ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਇਹਨਾਂ ਜੇ ਇਹਨਾਂ ਜੇ ਕਿਸਾਨਾਂ ਦੇ ਪਰਚਾ ਕੀਤੇ ਜਾਂਦੇ ਆ ਕਿ ਇਹ ਪਿਛਲੇ ਸਾਲ ਵੀ ਲਗਭਗ ਜਿਹੜੀਆਂ ਇੱਥੋਂ ਦੀ ਸਵਾਹ ਉੱਡ ਕੇ ਪਿੰਡ ਨੂਰੋਵਾਲ, ਮੰਗੂਪੁਰ ਔਰ ਦੂਲੋਵਾਲ ਤੱਕ ਗਈ, ਔਰ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇੱਥੇ ਜਾਂ ਪੁਖਤਾ ਜਾਂਚ ਕੀਤੀ ਜਾਵੇ, ਅੱਗ ਲੱਗਦੀ ਕਿਉਂ ਆ ਤੇ ਲ- ਲਾਈ ਜਾਂਦੀ ਹੈ ਜਾਂ ਲੱਗਦੀ ਆ ਜਾਂ ਅਚਾਨਕ ਲੱਗਦੀ ਆ।
ਜੇ ਇੱਕ ਕਿਸਾਨ ਤੇ ਪਰਚਾ ਹੋ ਸਕਦਾ, ਇਹਨਾਂ ਕਿਉਂ ਨਹੀਂ ਹੋ ਸਕਦਾ? ਇਹਦੀ ਪੁਖਤਾ ਜਾਂਚ ਕੀਤੀ ਜਾਵੇ।
ਇਸ ਵੇਲੇ ਹੁਣ ਅਹ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਮੇਲਾ ਚੱਲ ਰਿਹਾ, ਸੰਗਤਾਂ ਨੇ ਇੱਧਰ ਆਉਣਾ ਵੀ ਆ, ਇੱਧਰ ਹੀ ਲੰਘਣਾ ਵੀ ਆ, ਪਰ ਪ੍ਰਸ਼ਾਸਨ ਇਹਦੀ ਕੋਈ ਕਾਰਵਾਈ ਨਹੀਂ ਕਰ ਰਿਹਾ। ਪਿਛਲੇ ਸਾਲ ਵੀ ਕੋਈ ਕਾਰਵਾਈ ਨਹੀਂ ਹੋਈ, ਇਸ ਵਾਰ ਵੀ ਨਹੀਂ ਕੋਈ ਕਾਰਵਾਈ ਹੋਈ। ਅਸੀਂ ਅਮੀ- ਅ, ਅਪੀਲ ਕਰਦੇ ਪ੍ਰਸ਼ਾਸਨ ਨੂੰ ਕਿ ਇਹਨਾਂ ਦੇ ਖਾਸ ਕਾਰਵਾਈ ਕੀਤੀ ਜਾਵੇ। ਅਸਰ ਨਾ ਪ- ਪਿੰਡ ਨੂਰੋਵਾਲ ਰਾਧਾ ਸਵਾਮੀ ਡੇਰੇ ਦੇ ਲਾਗੇ ਅ, ਪਰਾਲੀ ਨੂੰ ਡੰਪ ਕੀਤਾ ਹੋਇਆ ਸੀ, ਉਹਨੂੰ ਭਿਆਨਕ ਅੱਗ ਲੱਗੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਅਹ, ਜਿਹੜਾ ਫਾਇਰ ਡਿਪਾਰਟਮੈਂਟ ਆ ਉਹਨੂੰ ਇਮੀਡੀਏਟਲੀ ਇਨਫੋਰਮ ਕੀਤਾ ਸੀ। ਉਹ ਗੱਡੀਆਂ ਆ ਗਈਆਂ ਸੀ, ਉਹ ਅੱਗ ਨੂੰ ਬੁਝਾਉਣ ਡਈਆਂ ਵਾ।
ਤੇ ਲਗਭਗ ਇਹ ਕਿਉਂ ਹੋ ਰਿਹਾ ਇਦਾਂ? ਪਿਛਲੇ ਸਾਲ ਵੀ ਅੱਗ ਲੱਗੀ ਸੀ, ਐਤਕੀ ਵੀ ਅੱਗ ਲੱਗੀ ਹੈ। ਤੁਹਾਨੂੰ ਕੀ ਲੱਗਦਾ ਕਿ ਇੱਥੇ ਜਿਹੜੀਆਂ ਸਿਕਿਉਰਿਟੀ ਦੀ ਪੁਖਤਾ ਪ੍ਰਬੰਧ ਨਹੀਂ ਹੈਗੇ, ਕੀ ਕਰਨਾ?
ਜੀ ਜੀ ਪਿਛਲੇ ਸਾਲ ਵੀ ਲੱਗੀ ਸੀ। ਇਹਨਾਂ ਨੂੰ ਆਪਣੀ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਪੈਣਾ, ਕਿਉਂਕਿ ਪਿਛਲੇ ਸਾਲ ਵੀ ਲੱਗੀ ਸੀ। ਇਹ ਤਾਂ ਇਦਾਂ ਕੁਝ ਵੀ ਹੋ ਸਕਦਾ ਜੀ।
ਅੱਛਾ, ਤੇ ਅਹ, ਮਤਲਬ ਕਿ ਇਹ ਤੁਸੀਂ ਚਾ- ਚਾਹੁੰਦੇ, ਮਤਲਬ ਅਹ, ਕਹਿੰਦੇ ਆ ਕਿ ਇਹਨਾਂ ਨੂੰ ਸਿਕਿਉਰਿਟੀ ਰੱਖਣੀ ਚਾਹੀਦੀ ਹੈ?
ਬਿਲਕੁਲ ਜੀ।
ਤੁਸੀਂ ਆਪਣੇ ਸੀਨੀਅਰ ਅਫਸਰ ਅਧਿਕਾਰੀਆਂ ਨੂੰ, ਉਹਨਾਂ ਨਾਲ ਗੱਲ ਕਰੋਗੇ ਵੀ?
ਬਿਲਕੁਲ ਰੱਖਣੀ। ਮੈਂ ਹਾਂ ਜੀ, ਬਿਲਕੁਲ ਸਰ, ਮੈਂ ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਲਿਆਉਂਗਾ ਜੀ ਵੀ ਇਹ ਲੈਪਸ ਹੋਇਆ ਸੀਗਾ ਜੀ, ਪਿਛਲੇ ਸਾਲ ਵੀ ਹੋਇਆ ਸੀਗਾ, ਇਸ ਸਾਲ ਵੀ ਹੋਇਆ ਜੀ, ਇਹ ਨਹੀਂ ਹੋਣਾ ਚਾਹੀਦਾ ਜੀ।